ਪੁੱਤ, ਵੱਡੀ ਉਮਰ ਹੋਵੇ।
ਤੁਹਾਡੇ ਪੈਰੀ ਪੈ ਗਈ।
ਵਧਾਈਆਂ, ਦੋ ਵਧਾਈਆਂ ਤੈਨੂੰ।
ਦੋ ਵਧਾਈਆਂ ਨਿਸ਼ੂ, ਦੋ ਵਧਾਈਆਂ।
ਦੋ ਕਿਹੜੀਆਂ? ਦੋ ਕਿਹੜੀਆਂ?
ਇਹਨਾਂ ਦੀ ਵੀ ਹੋ ਜੂ ਦੂਰੀ, ਇਹਨਾਂ ਦੀ ਵੀ ਹੋ ਜੂ ਦੂਰੀ।
ਬਾਰ੍ਹਵੇਂ ਮਹੀਨੇ ਦੀ ਅਠਾਰਾਂ ਤਰੀਕ, ਦਿਨ ਵੀਰਵਾਰ, ਸਾਲ ਦੋ ਹਜ਼ਾਰ ਪੱਚੀ। ਤੇ ਆਹ ਸਾਹਮਣੇ ਸੜਕ ਜਾਂਦੀ ਹੈਗੀ ਭਾਦਰੇ ਨੂੰ। ਭਾਦਰੇ ਤੋਂ ਆਪਾਂ ਦੋ ਤਿੰਨ ਕਿਲੋਮੀਟਰ ਪਿੱਛੇ ਆਹ ਢਾਬੇ ਤੇ ਭਾਈ ਰਾਤ ਰੁਕੇ ਸੀਗੇ। ਵਧੀਆ ਜਗ੍ਹਾ ਮਿਲ ਗਈ ਸੀਗੀ ਸੌਣ ਵਾਸਤੇ, ਜਿਹੜਾ ਠੰਡ ਤੋਂ ਆਪਾਂ ਬਚੇ ਰਹੇ। ਆਹ ਉਹ ਕਮਰੇ ਆ ਜੀ ਜਿੱਥੇ ਆਪਾਂ ਰਾਤ ਕੱਟੀ ਹੈ।
ਕੈਬਿਨ
ਕੀ ਕਹਿੰਦੇ ਆ? ਕੈਬਨ?
ਕੈਬਿਨ।
ਕੈਬਿਨ।
ਉਹਨਾਂ ਨੂੰ ਕਹਿੰਦੇ ਕੈਬਿਨ ਹੈਗਾ ਇਹ।
ਕੈਬਿਨ ਹੈਗਾ ਇਹ। ਤੇ ਇੱਕ ਕਮਰਾ ਆਹ ਭਾਈ, ਦੋ ਜਣੇ ਇੱਧਰ ਪਏ ਸੀਗੇ, ਤਿੰਨ ਜਣੇ ਇੱਧਰ ਪਏ ਸੀ।
ਓਏ ਨਿੱਕੀ ਜੀ, ਆ ਜਾ, ਆ ਜਾ।
ਚਾਰ ਤੋਂ ਆਪਾਂ ਪੰਜ ਹੋ ਗਏ ਸੀ, ਕਿਉਂਕਿ ਇੱਕ ਨਿਸ਼ੂ ਦਾ ਮਿੱਤਰ ਆਇਆ ਹੋਇਆ ਸੀਗਾ, ਰਾਤ ਆ ਗਿਆ ਸੀਗਾ ਉਹ, ਤੇ ਆਪਣਾ
ਸਾਡਾ ਬਚਾਅ ਕਰਵਾ।
ਰਾਜਸਥਾਨ ਤੋਂ ਹੀ ਆਇਆ ਸੀਗਾ ਜੀ ਉਹ। ਪਰਾਂ ਫਿਰਦਾਗਾ, ਉਹਨਾਂ ਬਾਈਆਂ ਨਾਲ ਵੀ ਗੱਲਬਾਤ ਕਰਕੇ ਆਪਾਂ ਫੇਰ ਹੀ ਚੱਲਾਂਗੇ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨੌ ਵਜੇ ਹੋਏ ਆ ਜੀ ਤੇ ਆਪਾਂ ਬਿਲਕੁਲ ਤਿਆਰ ਬਰ ਤਿਆਰ ਆਂਗੇ। ਚਾਹ ਪਾਣੀ ਢਾਬੇ ਤੋਂ ਪੀ ਕੇ ਤੇ ਹੁਣ ਆਪਾਂ ਗਾਹਾਂ ਨੂੰ ਤੁਰਨ ਲੱਗਿਆਂਗੇ ਇੱਥੋਂ ਸਰਸੇ ਵੱਲ, ਤੇ ਸਰਸੇ ਤੋਂ ਅੱਗੇ ਫਿਰ ਸਰਦੂਲਗੜ੍ਹ, ਜਿਵੇਂ ਆਪਾਂ ਕੱਲ੍ਹ ਹੀ ਦੱਸਿਆ ਸੀ। ਤੇ ਰਾਤ ਰੁਕਾਂਗੇ ਬਾਈ ਗੁਰਬਰਾੜ ਕੋਲੇ ਸੂਰਤੀਆ, ਸੂਰਤੀਏ ਪਿੰਡ 'ਚ ਭਾਈ ਆਪਾਂ ਰਾਤ ਰੁਕਾਂਗੇ। ਬਸ ਚੱਲਣ ਲੱਗਿਆ ਜੀ, ਪੰਜ ਚਾਰ ਮਿੰਟਾਂ ਤੱਕ ਹੀ ਆਪਾਂ ਸਫ਼ਰ ਜਿਹੜਾ ਆਪਣਾ ਸ਼ੁਰੂ ਕਰਨ ਲੱਗਿਆਂਗੇ। ਤੇ ਆਪਾਂ ਸਮਝ ਲਓ ਬਸ ਰਾਜਸਥਾਨ ਦੀ ਹੱਦ ਦੇ ਉੱਤੇ ਹੀ ਆਂਗੇ, ਤੇ ਜਦੋਂ ਜਦੋਂ ਭਾਦਰਾ ਆਊਗਾ ਤੇ ਭਾਦਰੇ ਤੋਂ ਅੱਗੇ ਬਸ ਰਾਜਸਥਾਨ ਦੀ ਹੱਦ ਆ ਜਿਹੜੀ ਖਤਮ ਹੋ ਜਾਂਦੀ ਆ, ਫਿਰ ਹਰਿਆਣਾ ਸ਼ੁਰੂ ਹੋ ਜਾਊਗਾ, ਤੇ ਹਰਿਆਣੇ ਤੋਂ ਬਾਅਦ ਫਿਰ ਪੰਜਾਬ।
ਯਾਰ ਮੈਨੂੰ ਨਾ ਸੰਦੀਪ ਦੀ ਇੱਕ ਗੱਲ ਵਧੀਆ ਲੱਗਦੀ, ਦਿਲੋਂ ਕਹਿਣਾ ਵਾ, ਇਹ ਨਾ ਜਿਹੜਾ ਸਾਡਾ ਰਾਜਸਥਾਨ ਦਾ ਵਾ ਨਾ, ਪੰਜਾਬੀ ਨਹੀਂ ਕਹਿੰਦਾ, ਰਾਜਸਥਾਨ ਇਹ ਪੰਜਾਬੀ ਨਹੀਂ ਹੈ। ਉਹ ਬੋਲਣ ਲੱਗਦੀ ਉਹ ਲੱਗਦੀ ਚਾਹੇ ਜਿੰਨਾ ਮਰਜ਼ੀ ਹੋ ਜਾਏ।
ਬੜੀ ਖੁਸ਼ੀ ਹੈ ਜੀ, ਬਹੁਤ ਹੀ ਖੁਸ਼ੀ ਹੈ ਭਾਈ। ਇਹ ਆ ਭਾਈ ਨਿਸ਼ੂ ਦਾ ਮਿੱਤਰ। ਕੀ ਹਾਲ ਆ ਬਾਈ?
बढ़िया जी बढ़िया।
ਠੀਕ ਹੋ?
ओ
ਪਿੰਡ ਬਾਈ ਦਾ ਹੈਗਾ ਨੀਮ ਕਾ ਥਾਣਾ,
ਬਬਈ
नीम का थाना बब्बाई।
ਬੰਬਈ। ਨੀਮ ਕਾ
बम्बई नहीं, बब्बाई।
ਬਬਈ ਬੰਬਈ
ਬੰਬਈ, ਬੰਬਈ, ਬੰਬਈ,
बब्बाई बब्बई।
ਬਬਈ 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 ਪਿੰਡ ਦਾ ਨਾਮ ਹੀ ਹੈ ਬਬਈ।
ਬੰਬਈ। ਨੀਮ ਕਾ ਥਾਣਾ ਤਾਂ ਪੜਿਆ ਸੀਗਾ ਪਿੱਛੇ, ਬੰਬਈ ਨਹੀਂ ਪਤਾ ਸੀ।
ਉਹ ਜਿੱਥੇ ਝੁੰਝੁਨੂ ਕੋਲ
नीम का थाना के बीस किलोमीटर के पास में ही है।
ਅੱਛਾ ਅੱਛਾ।
ਉੱਪਰ ਸੀਕਰ ਵਾਲੇ ਰਾਹ ਤੇ।
ਇਹ ਭਰਾ ਰਾਤ ਆਏ, ਤੇ ਠੰਡ ਕਿਵੇਂ ਲੱਗੀ ਰਾਤ ਮੋਟਰਸਾਈਕਲ ਤੇ?
ਓਕੇ ਦੀ ਰਿਪੋਰਟ ਬਾਈ ਜੀ, ਪਹਿਲੀ ਵਾਰ ਮੈਨੂੰ ਠੰਡ ਵੈਸੇ ਲੱਗਦੀ ਨਹੀਂ ਹੈ ਪਿੱਤ ਪ੍ਰਵਿਰਤੀ ਹੋਣ ਕਰਕੇ, ਪਰ ਰਾਤ ਤਾਂ ਬਾਈ ਜੀ ਆਕੜ ਗਏ ਸੀ ਜੀ ਪੂਰੇ, ਬਹੁਤ ਠੰਡ ਸੀ। ਤਾਪਮਾਨ ਤਿੰਨ ਢਾਈ ਤਿੰਨ ਡਿਗਰੀ ਇੰਨਾ ਕੀ ਹੋਣਾ ਹੈਗਾ। ਇਹ ਪੂਰਾ ਓਕੇ ਰਿਪੋਰਟ ਕੰਮ ਹੋਇਆ ਪਿਆ ਸੀ। ਜਦ ਕਿ ਮੇਰੇ ਕੋਲ ਮਾਈਨਸ ਦਸ ਡਿਗਰੀ ਵਾਲੀ ਜੈਕਟ ਵੀ ਹੈਗੀ ਹੈ, ਉਹਦੇ 'ਚ ਵੀ ਓਕੇ ਰਿਪੋਰਟ ਕੰਮ ਹੋ ਗਿਆ ਸੀ। ਇਹ ਰਾਜਸਥਾਨ ਦਾ ਖੁੱਲਾ ਪਾਸਾ ਆ ਗਿਆ ਨਾ, ਇਹ ਜ਼ਿਆਦਾ ਖੁੱਲਾ ਪਾਸਾ ਹੈ, ਠੰਡ ਹੈਗੀ ਬਹੁਤ ਜ਼ਿਆਦਾ ਇੱਥੇ, ਬਹੁਤ ਠੰਡ ਹੈ।
ਠੰਡ ਹੈਗੀ ਸੀ ਰਾਤ ਜ਼ਿਆਦਾ,
ਰਾਤ ਤਾਂ ਐ ਬਿੱਟੂ ਹੋਰੀ ਜਦੋਂ ਅੰਦਰ ਬੈਠੇ ਸੀ ਨਾ, ਐ ਕਰਕੇ ਲੋਈ ਦੇ
ਠੰਡ ਹੈਗੀ ਸੀ ਰਾਤ।
ਪੂਰੀ ਠੰਡ ਸੀਗੀ।
ਐ ਕਰਕੇ।
ਤੇ ਭਰਾ ਰਾਤ ਭਾਈ ਘਰੋਂ ਉਧਰੋਂ ਰੋਟੀਆਂ ਵੀ ਲੈ ਕੇ ਆਇਆ।
ਚਾਹ ਦੁਬਾਰਾ ਆਰਡਰ ਕਰੀਏ?
ਤੇ ਚਾਹ ਚਾਹ ਤਾਂ ਕੋਈ ਕਰਤੀ ਹੋਊਗੀ, ਕੋਈ ਬਾਹਲਾ ਮਸਲਾ ਨਹੀਂ ਹੈਗਾ।
ਚਾਹ ਦਾ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਰਡਰ ਹੋ ਜਾਂਦੀ ਹੈ ਚਾਹ ਤਾਂ।
ਹਾਂ,
ਇਹ ਰਾਤ ਬਾਈ ਆਪਣੇ ਵਾਸਤੇ ਰੋਟੀਆਂ ਲੈ ਕੇ ਆਇਆ ਸੀਗਾ ਜੀ, ਲੱਸੀ ਛਾਛ ਲਿਆਇਆ ਸੀਗਾ ਤੇ ਨਾਲ ਲਿਆਇਆ ਸੀ ਬਾਜਰਾ ਨਾਲ ਰੋਟੀ, ਬਾਜਰੇ ਦੀਆਂ ਰੋਟੀਆਂ ਨਾਲ
ਲੱਸੀ ਲੈ ਕੇ ਆਇਆ ਭਰਾ,
धनिया की चटनी,
ਧਨੀਆ ਪੁਦੀਨੇ ਦੀ ਚਟਨੀ, ਨਾਲ ਲਸੂੜੇ ਦਾ ਅਚਾਰ। ਉਹ ਉਹਨੇ ਡੇਲੇ ਕਹਿ ਦਿੰਦੇ ਨਾ ਵੀ ਤੁਹਾਨੂੰ ਡੇਲੇ, ਲਸੂੜਾ ਅੱਡ ਹੁੰਦਾ ਜਾਂ ਡੇਲਾ ਅੱਡ ਹੁੰਦਾ?
ਡੇਲੇ
ਮੇਰੇ ਹਿਸਾਬ ਨਾਲ ਡੇਲਾ, ਲਸੂੜਾ ਹਮਾਰੇ ਬੋਲਤੇ ਹੈਂ ਲਸੂੜਾ।
लेसवा लेसवा लेस
ਲੇਸਵਾ
ਲਸੂੜਾ ਕੀ ਹੁੰਦਾ ਤੁਹਾਨੂੰ ਦੱਸਾਂ, ਨਸੂੜਾ ਉਹਨੂੰ ਕਹਿ ਦਿੰਦੇ ਨੇ ਆਪਾਂ, ਉਹ ਨਾ ਗੋਂਦ ਵਰਗਾ ਹੁੰਦਾ ਹੈ, ਹੈ ਨਾ, जो पेड़ पे लगता है नीचे गिरता है उसको कई बार कापी पे चिपकाते थे हम छोटे छोटे।
ਛੋਟੇ ਛੋਟੀਆਂ। ਹਾਂ, ਅੱਛਾ,
ਹਾਂ, ਮੈਂ ਡੇਲਾ ਸਮਝੀ ਜਾਂਦਾ ਸੀਗਾ, ਪਰ ਲਸੂੜਾ ਨਸੂੜਾ ਵੀ ਕਹਿ ਦਿੰਦੇ ਆਪਣੇ, ਇਹ ਇੱਥੇ ਲਸਵਾ ਕਹਿੰਦੇ ਨੇ।
ਲਸਵਾ, ਠੀਕ ਹੈ।
लेसवा।
ਤੇ ਨਾਮ ਕੀ ਹੈ ਬਾਈ ਦਾ?
ਭੁਲੇਖਾ ਪੈ ਹੀ ਜਾਂਦਾ ਕਈ।
विजेंद्र।
ਵਿਜੇਂਦਰ, ਵਿਜੇਂਦਰ ਸਿੰਘ, ਠੀਕ ਹੈ ਜੀ।
ਵਿਜੇਂਦਰ ਸਿੰਘ ਸੈਣੀ।
ਚਲਿਏ ਹੁਣ ਮੁੰਡਿਓ ਆਪਾਂ, ਚਲੋ ਚਲੋ ਬਾਈ।
ਯੈਸ ਬ్రో, ਇਹ ਹਾਂ ਇਹ ਲੋਕ ਹੀ ਹੈ, ਪਾਸਪੋਰਟ ਲੱਗਤੇ ਹੈ।
ਆ ਭਾਈ ਸਾਹਿਬ ਹੋਣੀ ਹਰਿਆਣੇ ਤੋਂ ਆਈ ਜਾਂਦੇ ਹੈਗੇ ਗੱਡੀ। ਤੇ ਇੱਧਰ ਲਿਖਿਆ ਭਾਈ ਹਰਿਆਣੇ ਮੇ ਆਪਕਾ ਸਵਾਗਤ ਹੈ। ਇਧਰਲੇ ਪਾਸੇ ਹਰਿਆਣਾ ਰਹਿ ਗਿਆ ਜੀ ਤੇ ਇੱਧਰ ਰਹਿ ਗਿਆ ਰਾਜਸਥਾਨ, ਤੇ ਆਪਾਂ ਬਿਲਕੁਲ ਹੱਦ ਤੇ ਖੜੇ ਹੋਏ ਆਂਗੇ। ਸਵੇਰ ਦੇ ਆਪਾਂ ਚੱਲ ਕੇ ਪਹਿਲੀ ਝੁੱਟੀ ਮਾਰੀ ਹੈਗੀ ਵੀਹ ਕਿਲੋਮੀਟਰ ਦੀ। ਵੀਹ ਕਿਲੋਮੀਟਰ ਚੱਲ ਕੇ ਆਪਾਂ ਭਾਈ ਹਰਿਆਣੇ ਦੇ ਵਿੱਚ ਆ ਗਏ ਆਂਗੇ। ਤੇ ਵੱਡੇ ਬੋਰਡ ਦੇ ਉੱਤੇ ਲਿਖਿਆ ਹੋਇਆਗਾ ਬਠਿੰਡਾ ਇੱਕ ਸੌ ਪੈਂਤੀ, ਡੱਬ ਵਾਲੀ ਤਰਾਨਵੇਂ, ਸਰਸਾ ਚੌਂਤੀ, ਚੌਪਟਾ ਚੌਦਾਂ ਕਿਲੋਮੀਟਰ। ਤੇ ਜਿਵੇਂ ਜਿਵੇਂ ਅੱਗੇ ਵਧੀ ਜਾਂਦੇ ਆ ਜੀ, ਖੁਸ਼ੀ ਹੋਰ ਵਧੀ ਜਾਂਦੀ ਹੈਗੀ ਤੇ ਆਪਾਂ ਪੰਜਾਬ ਦੇ ਹੋਰ ਨੇੜੇ ਹੋਈ ਜਾਂਦੇ ਆ ਭਾਈ। ਥੋੜੇ ਟਾਈਮ ਤੱਕ ਇੱਕ ਝੁੱਟੀ ਹੋਰ ਮਾਰਾਂਗੇ, ਫਿਰ ਆਪਾਂ ਸਰਸੇ ਹੀ ਖੜਾਂਗੇ। ਰਾਹ 'ਚ ਇੱਕ ਵਾਰੀ ਬਸ ਚਾਹ ਪੀਵਾਂਗੇ। ਤੇ ਹਰਿਆਣੇ 'ਚ ਆ ਗਏ ਆ, ਤੇ ਹਰਿਆਣਾ ਜਿਹੜਾ ਪੰਜਾਬ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜਦਾਗਾ, ਉਹ ਹਰਿਆਣੇ ਦੇ ਵਿੱਚ ਆ ਗਏ ਆ। ਚਾਹੇ ਉਹ ਧਰਨਿਆਂ ਦੀ ਗੱਲ ਹੋਵੇ, ਚਾਹੇ ਹੋਰ ਕੋਈ ਮਸਲਿਆਂ ਦੀ ਗੱਲ ਹੋਵੇ, ਹਰਿਆਣੇ ਆ ਗਏ ਆ ਭਾਈ ਆਪਾਂ, ਬੜੀ ਖੁਸ਼ੀ ਹੈ। ਕਿਉਂ ਮੁੰਡਿਓ,
ਹੁਣ ਤਾਂ ਪੂਰੇ ਹੌਸਲੇ ਬੁਲੰਦ ਨੇ ਪੂਰੇ, ਹੁਣ ਤਾਂ ਜਿੱਤ ਲਈ ਬਾਜੀ, ਹੁਣ ਤਾਂ ਪੂਛ ਰਹਿ ਗਈ ਮਾੜੀ ਜੀ।
ਹੌਸਲੇ ਬੁਲੰਦ ਆ? ਹਾਂ।
ਇੱਕ ਨਾ ਹੋ ਜੀ ਜਮਾ।
ਇਹ ਨਾ ਭਾਈ ਆਪਾਂ ਸਰਸੇ ਦੇ ਨੇੜੇ ਤੇੜੇ ਜੇ ਖੜੇ ਆਂਗੇ ਤੇ ਸਾਹਮਣੇ ਜਿਹੜਾ ਤੁਸੀਂ ਗੇਟ ਬਣਿਆ ਦੇਖੀ ਜਾਂਦੇ ਹੋਗੇ, ਇਹ ਸੱਚਾ ਸੌਦਾ ਲਿਖਿਆ ਹੋਇਆ, ਜਿਹੜਾ ਤੁਹਾਨੂੰ ਪਤਾ ਹੀ ਹੈਗਾ, ਸੱਚਾ ਸੌਦਾ ਸਰਸੇ ਦੇ ਵਿੱਚ ਡੇਰਾ ਬਣਿਆ ਹੋਇਆ ਉਹ ਆ। ਤੇ ਆਪਾਂ ਕਿੱਥੇ ਖੜੇ ਆ ਜੀ? ਇੱਥੇ ਖੜੇ ਆ ਭਾਈ। ਤੇ ਬਾਈ ਹੁਣੇ ਆਏ ਆ ਭਾਈ, ਲਗਭਗ ਪੰਦਰਾਂ ਵੀਹ ਮਿੰਟ ਹੋ ਗਏ। ਪਰੌਂਠਾ ਵੀ ਖਾਦਾ ਪਹਿਲੇ, ਪਰੌਂਠਾ ਬਹੁਤ ਵਧੀਆ ਸੀ ਬਾਈ, ਇੱਥੋਂ ਦਾ ਪੂਰਾ ਮਸ਼ਹੂਰ ਹੈ ਜੀ ਇਹ।
ਮਸ਼ਹੂਰ ਆ, ਪੂਰਾ ਮਸ਼ਹੂਰ ਪਰੌਂਠੇ ਇੱਥੋਂ ਦੇ।
ਤੇ ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਬਾਈ ਦਾ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਇੱਥੋਂ ਬਾਈ ਆਪਾਂ ਕਿਹੜੀ ਜਗ੍ਹਾ ਤੋਂ ਜੀ?
ਮੇਰਾ ਪਿੰਡ ਢਾਣੀ ਕਾਹਨ ਸਿੰਘ ਮੰਗਾਲਾ, ਇੱਥੇ ਦਸ ਕਿਲੋਮੀਟਰ ਸਾਈਡ ਤੇ ਰਹਿ ਗਿਆ, ਦਸ ਪੰਦਰਾਂ ਕਿਲੋਮੀਟਰ ਸਾਈਡ ਤੇ ਰਹਿ ਗਿਆ।
ਦਸ ਕਿਲੋਮੀਟਰ ਬਾਈ, ਦਸ ਕਿਲੋਮੀਟਰ ਭਾਈ ਪਰਾਂ ਤੋਂ ਆਇਆ ਆਪਾਂ ਨੂੰ ਮਿਲਣ ਵਾਸਤੇ, ਬਹੁਤ ਧੰਨਵਾਦ ਜੀ। ਤੇ ਕਦੋਂ ਕਿਤੇ ਆਪਾਂ ਨੂੰ ਬਾਈ ਦੇਖਦੇ ਹੋ ਜੀ?
Thank you, thank you ਤੁਹਾਡਾ। ਮੈਨੂੰ ਹੋ ਗਏ ਯਾਰ ਛੇ ਮਹੀਨੇ ਜਦ ਹੋ ਗਏ, ਜਦ ਤੁਸੀਂ ਸਟਾਰਟ ਕੀਤਾ, ਬਸ ਹੋ ਗਏ ਛੇ ਮਹੀਨੇ ਹੋ ਗਏ ਲਗਭਗ। ਮਈ ਦਾ ਦੇਖਣ ਲੱਗਿਆ ਮੈਂ,
ਹਾਂ, ਆਪਾਂ ਉੱਥੇ ਸੀ ਸੰਦੀਪ,
ਪੰਦਰਾਂ ਮਈ ਦੇ ਕਰੀਬ।
ਜੋਸ਼ੀ ਮਠ ਤੋਂ ਪਹਿਲਾਂ ਰਿਸ਼ੀਕੇਸ਼,
ਜੋਸ਼ੀ ਜੋਸ਼ੀ ਮ ਰਿਸ਼ੀਕੇਸ਼, ਹਾਂ ਉੱਥੇ।
ਰਿਸ਼ੀਕੇਸ਼ ਸੀਗੇ, ਗੁਰਬਰਾੜ ਬਾਈ ਮਿਲਿਆ ਸੀ ਆਪਾਂ ਨੂੰ।
ਰਿਸ਼ੀਕੇਸ਼ ਜਿੱਥੇ ਗੁਰਬਰਾੜ ਬਾਈ ਮਿਲਿਆਗਾ।
ਹਾਂ ਹਾਂ, ਉੱਥੇ ਉੱਥੇ।
ਅੱਜ ਰਾਤ ਉੱਥੇ ਹੀ ਕਟਾਂਗੇ ਬਾਈ ਕੋਲੇ।
ਠੀਕ ਠੀਕ ਠੀਕ
ਹਾਂ
ਗੁਰਬਰਾੜ ਬਾਈ ਕੋਲ ਜਾਈ ਜਾਣਾ ਪਿੰਡ
ਠੀਕ ਹੈ, ਬਹੁਤ ਵਧੀਆ, ਨੇੜੇ ਹੀ ਰਹਿ ਗਿਆ ਹੁਣ ਤਾਂ,
ਹਾਂ
ਸੂਰਤੀਆ।
ਸੂਰਤੀਆਂ ਨਾਲ ਹੀ ਰਹਿ ਗਿਆ, ਰੋੜੀ ਦੇ ਨਾਲ ਹੀ।
ਤੇ ਹਾਂਜੀ ਹਾਂਜੀ, ਹੋਰ ਪਰਿਵਾਰ ਠੀਕ ਹੈ ਜੀ?
ਬਹੁਤ ਵਧੀਆ, ਸਭ ਵਧੀਆ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਹੁਤ ਵਧੀਆ।
ਚੜ੍ਹਦੀ ਕਲਾ? ਚਲੋ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਜਿਹੜਾ ਆਏ, ਚੰਗਾ ਲੱਗਿਆ ਸਾਨੂੰ ਬਹੁਤ।
Thank you, thank ਨਹੀਂ, ਸਾਨੂੰ ਵੀ ਬਹੁਤ ਚੰਗਾ ਲੱਗਿਆ। ਮੈਂ ਚੰਗਾ ਲੱਗਿਆ ਤਾਂ ਹੀ ਤੁਹਾਨੂੰ ਮਿਲਣ ਵਾਸਤੇ ਆਇਆ। ਬੜੇ ਦਿਨਾਂ ਦਾ ਸੋਚਦਾ ਸੀ ਮੈਂ ਕਿ ਇੱਥੋਂ ਨੇੜੇ ਤੇੜੇ ਦੇ ਨਿਕਲਣਗੇ ਤੇ ਮਿਲ ਕੇ ਜਾਵਾਂਗੇ। ਬਣਾਣੀ ਮੈਨੂੰ ਤੁਸੀਂ ਹਿਸਾਰ ਫਤਿਹਾਬਾਦ ਹੋ ਕੇ ਆਉਂਦੇ ਨਾ, ਤਾਂ ਵੀ ਤੁਹਾਨੂੰ ਮਿਲ ਕੇ ਮਿਲਣ ਆਉਣਾ ਤੁਹਾਨੂੰ ਇੱਕ ਵਾਰੀ ਮਿਲਾਂਗੇ।
ਅੱਛਾ ਅੱਛਾ ਜੀ,
ਤੁਹਾਡੇ ਨਾਲ ਅਸੀਂ ਘੁੰਮ ਲਏ ਸਾਰਾ ਇੰਡੀਆ, ਤੇ ਹੁਣ ਤੁਸੀਂ
ਹਾਂਜੀ ਹਾਂਜੀ, ਅਸੀਂ ਤੁਹਾਡੇ ਸਾਰੇ ਘੁੰਮਿਆ ਜੀ, ਤੁਸੀਂ ਦੇਖਿਆ ਫਿਰ ਆਪਾਂ ਘੁੰਮੇ।
ਹੁਣ ਤੁਸੀਂ ਗਾਂਹ ਹੋਰ ਘੁੰਮੋ, ਸਾਨੂੰ ਹੋਰ ਦਿਖਾਓ।
ਜ਼ਰੂਰ ਘੁੰਮਾਂਗੇ, ਜ਼ਰੂਰ ਘੁੰਮਾਂਗੇ ਸਭ ਕੁਛ। ਤੇ
ਅਸੀਂ ਤਾਂ ਕੰਮਾਂ ਕਾਰਾਂ ਚੋਂ ਨਿਕਲ ਹੀ ਨਹੀਂ ਸਕਦੇ ਗੇ। ਤੁਸੀਂ ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਕੋਈ ਬਸ ਬਸ ਫਿਰ ਉਧਰ ਉਧਰੋਂ ਨਿਕਲ ਨਹੀਂ ਸਕਦਾ ਗਾ, ਫਿਰ ਤਾਂ ਨਵੇਂ ਤੋਂ ਨਵਾਂ ਕੰਮ ਆ ਜਾਂਦਾ ਗਾ।
ਕੰਮ ਧੰਦੇ ਘਰੇ ਤੁਹਾਨੂੰ ਪਤਾ ਹੀ ਇਦਾਂ ਹੀ ਹੋ ਜਾਂਦੇ ਆ ਜੀ, ਜਦੋਂ ਕਬੀਲਦਾਰੀ ਗੱਲ ਪੈ ਗਈ ਹਾਂ ਫੇਰ ਨਹੀਂ ਨਿਕਲਿਆ ਜਾਂਦਾ। ਹਾਂਜੀ, ਨਵੇਂ ਤੋਂ ਨਵਾਂ ਕੰਮ।
ਹਾਂ, ਸਹੀ ਗੱਲ ਹੈ।
ਠੀਕ ਹੈ ਜੀ, ਧੰਨਵਾਦ।
ਠੀਕ ਠੀਕ, ਧੰਨਵਾਦ।
ਪੀਂਦੇ ਹਾਂ ਚਾਹ ਦੀ ਘੁੱਟ। ਬਾਈ ਨੂੰ ਮਿਲ ਕੇ ਭਾਈ ਤੁਰੇ ਤੇ ਪੈਡਲ ਮਾਰੇ, ਸਿੱਧਾ ਆਪਾਂ ਸਰਸੇ ਸ਼ਹਿਰ ਦੇ ਵਿੱਚ ਪਹੁੰਚ ਗਏ ਹਾਂ। ਤੇ ਇਹ ਬਾਈ ਹੁਣੇ ਵੀ ਬਹੁਤ ਟਾਈਮ ਦੇ ਫੋਨ ਕਰਦੇ ਸੀਗੇ ਤੇ ਲਿਖਿਆ ਹੋਇਆ ਗਿੱਲ ਹਾਊਸ ਇੱਕ ਸੌ ਇੱਕ ਨੰਬਰ ਭਾਈ, ਸਾਹਮਣੇ ਆਹ ਘਰ ਹੈਗਾ। ਤੇ ਲਗਭਗ ਆਪਾਂ ਨੂੰ ਇੱਥੇ ਬੈਠਿਆਂ ਨੂੰ ਚਾਲੀ ਪੰਤਾਲੀ ਮਿੰਟ ਹੋ ਗਏ ਆ। ਚੱਲਦੇ ਹਾਂ ਅੱਗੇ ਤੇ ਗੱਲਬਾਤ ਕਰਦੇ ਆਂਗੇ, ਮਿਲਾਉਣੇ ਆ ਭਾਈ ਤੁਹਾਨੂੰ ਪਰਿਵਾਰ ਨਾਲ। ਗੱਡੀਆਂ ਆਪਣੀਆਂ ਆ ਖੜੀਆਂ ਨੇ, ਇੱਕ ਗੱਡੀ ਇੱਧਰ ਖੜੀ ਹੈਗੀ। ਉਹ ਬੰਦਾ ਆਪਾਂ ਨੂੰ ਸਾਰਿਆਂ ਨਾਲੋਂ ਵੱਧ ਦੇਖਦਾ ਜੀ, ਪਹਿਲਾਂ ਇਹਦੇ ਨਾਲ ਹੀ ਜਾਣ ਪਛਾਣ ਕਰ ਲਈਏ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ। Sandeep Singh I B.
ਦੁਬਾਰਾ ਦੱਸੋ।
ਦੁਬਾਰਾ ਦੱਸੋ ਪੁੱਤਰ, ਨਾਮ ਦੱਸੋ,
ਦੁਬਾਰਾ ਦੱਸ। ਸਹਿਦੀਪ ਅੱਗੇ, ਸਹਿਦੀਪ ਤੋਂ ਅੱਗੇ ਸਹਿਦੀਪ।
ਪੂਰਾ ਨਾਮ ਦੱਸੋ ਇੱਧਰ ਦੇਖ ਕੇ।
I B.
I ਆਈ ਵੀ।
ਆਈ ਵੀ?
ਸਹਿਜਦੀਪ ਸਿੰਘ।
ਅੱਛਾ, ਸਹਿਦੀਪ ਸਿੰਘ ਗਿੱਲ, ਠੀਕ ਹੈ ਜੀ। ਕਿਹੜੀ ਕਲਾਸ 'ਚ ਹੋ?
ਇਹ ਕੋਈ ਕਾ ਲਾਓ।
G D Goenka toddler house, ਇਹ ਸਕੂਲ ਦਾ ਨਾਮ ਦੱਸ ਰਿਹਾ।
ਅੱਛਾ ਅੱਛਾ ਠੀਕ, ਅੱਛਾ ਅੱਛਾ, ਠੀਕ ਹੈ ਜੀ।
ਠੀਕ ਹੈ, ਠੀਕ।
ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਦਾ ਜੀ?
ਮਨਦੀਪ ਸਿੰਘ।
ਮਨਦੀਪ ਸਿੰਘ। ਤੇ ਇਹੀ ਭਰਾ ਸੀਗੇ, ਆਪਾਂ ਨੂੰ ਫੋਨ ਕਰਦੇ ਸੀ, ਮਿਲੇ ਆਪਣੇ ਨਾਲ ਤੇ ਬੜਾ ਧੰਨਵਾਦ ਜੀ। ਆਪਾਂ ਇਹਨਾਂ ਦੇ ਘਰੇ ਆਏ ਹੋਏ ਆ। ਇੱਧਰ ਮਾਤਾ ਪਿਤਾ, ਇਹ ਮਾਤਾ ਜੀ ਆਪਾਂ ਨੂੰ ਸਾਰਿਆਂ ਨਾਲੋਂ ਜ਼ਿਆਦਾ ਬਾਈ ਜਿਹੜੇ ਆਪਣੇ ਬਲੌਗ ਦੇਖਦੇ ਆ, ਜੁੜੇ ਹੋਏ ਹੈਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਪਰਮਜੀਤ ਕੌਰ।
ਪਰਮਜੀਤ ਕੌਰ। ਤੇ ਮਾਤਾ ਜੀ ਆਪਾਂ ਸਰਸੇ ਦੇ ਵਿੱਚ ਰਹਿੰਦੇ ਆ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਆਪਾਂ ਨੂੰ ਆਈ ਸੀ ਅਠਾਨਵੇਂ ਚ ਆਈ ਸੀ, ਉੱਨੀ ਸੌ ਅਠਾਨਵੇਂ ਚ।
ਅਠਾਨਵੇਂ ਚ ਜੀ, ਕਾਫੀ ਸਾਲ ਹੋ ਗਏ ਜੀ।
ਹਾਂਜੀ, ਕਾਫੀ ਸਾਲ ਹੋ ਗਏ।
ਤੇ ਪਿੱਛੋਂ ਉਧਰੋਂ ਜੀ?
ਅੰਮ੍ਰਿਤਸਰ, ਤਰਨ ਤਾਰਨ, ਪਿੰਡ ਮਾਨੋਚਾਹਲ।
ਪਿੰਡ ਕਿਹੜਾ ਜੀ?
ਮਾਨੋਚਾਹਲ ਵੱਡੀ।
ਮਨੋਚਾਰ ਵੱਡੀ,
ਹਾਂਜੀ, ਤਰਨ ਤਾਰਨ ਦੇ ਨਾਲ ਹੀ ਹੈ।
ਠੀਕ ਹੈ। ਕਿੰਨਾ ਕੁ ਸਮਾਂ ਹੋ ਗਿਆ ਜੀ ਆਪਣੀਆਂ ਵੀਡੀਓ ਦੇਖਦੇ ਨੇ?
ਆਪਾਂ ਦੇਖਦਿਆਂ ਨੂੰ ਜੀ ਤੁਸੀਂ ਹੇਮਕੁੰਟ ਸਾਹਿਬ ਗਏ ਸੀ।
ਜਦੋਂ ਹੇਮਕੁੰਟ ਛੇ ਸੱਤ ਮਹੀਨੇ ਹੋ ਗਏ।
ਹਾਂਜੀ, ਬਸ ਉਦੋਂ ਦੇਖਦੇ ਹੀ ਆ। ਆਹ ਤੁਹਾਡਾ ਪੂਰਾ ਟੂਰ ਕੱਢਿਆ ਸੀ ਜਦੋਂ ਤੁਸੀਂ ਗਏ, ਜਦੋਂ ਦੇ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਭਾਈ ਆਹ ਮੇਜ਼ ਹੁਣੀ ਖਾਲੀ ਹੋਇਆਗਾ, ਭਰਿਆ ਹੋਇਆ ਸੀਗਾ ਬਹੁਤ ਕੁਛ ਸਮਾਨ ਸੱਲਾ ਜਿਹੜਾ ਸੀਗਾ ਘਰੇ ਬਣਾਇਆ ਹੋਇਆ ਤੇ ਬਹੁਤ ਚੰਗਾ ਸੀਗਾ ਜੀ, ਤੇ ਬਹੁਤ ਹੀ ਵਧੀਆ ਸੀ ਜਿਹੜਾ ਖਾਧਾ ਪੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ।
ਹਾਂ, ਵਧੀਆ।
ਇੱਥੇ ਆਪਣੇ ਹੋਰ ਕਿੰਨੇ ਕੁ ਪੰਜਾਬੀ ਘਰ ਹੈ ਜੀ?
ਵਾਧੂ ਕਰੇ ਇੱਥੇ।
ਹਾਂ, ਇੱਥੇ ਨਾ ਇੱਕ ਛੇ ਸੱਤ ਮਹੀਨੇ ਹੋ ਗਏ ਜੀ ਘਰ ਤੋਂ ਬਾਹਰ, ਤੇ ਜਦੋਂ ਕੋਈ ਆਪਣਾ ਪੱਗ ਬੰਨੀ ਵਾਲਾ ਵੀਰ ਭਰਾ ਦੇਖਦੇ ਆ ਉਧਰ, ਜਦੋਂ ਦੂਰ ਦੇਖਦੇ ਸੀਗੇ ਤਾਮਿਲਨਾਡੂ ਹੋ ਗਿਆ ਉਧਰ, ਐਂ ਲੱਗਦਾ ਸੀ ਪੰਜਾਬੀ ਮਿਲ ਗਿਆ, ਬੜਾ ਚੰਗਾ ਲੱਗਦਾ ਸੀ।
ਅੱਧਾ ਪੰਜਾਬ ਹੀ ਵਸਦਾ ਇੱਥੇ ਤੇ।
ਹੁਣ ਜਦੋਂ ਅੱਜ ਨੇੜੇ ਆ ਗਿਆ ਐਂ ਤਾਂ ਹੁਣ ਪੰਜਾਬ 'ਚ ਹੀ ਹੈਗੇ ਇੱਕ ਹਿਸਾਬ ਨਾਲ, ਨਾਲ ਹੀ ਆ।
ਇਹ ਇਹ ਸਰਸਾਈ ਪੰਜਾਬ ਸ਼ੁਰੂ,
ਇਹ ਸਰਸੋਂ ਪੰਜਾਬ
ਹਾਂ,
ਇਹ ਬਾਰਡਰ ਸਰਸਾ।
ਵਿੱਚ ਹੀ ਆ।
ਅੱਜ ਵੀ ਐਂ ਲੱਗੀ ਜਾਂਦਾ ਜਦੋਂ ਦੇਖਦੇ ਆਂਗੇ। ਹੋਰ ਸਾਰਾ ਪਰਿਵਾਰ ਚੜ੍ਹਦੀ ਕਲਾ ਜੀ?
ਹਾਂਜੀ, ਉਧਰ ਬਣਾਇਆ ਉਹ।
ਹਾਂ, ਬਹੁਤ ਵਧੀਆ।
ਇੱਧਰ ਵੀ ਆ ਜਾਓ ਜੀ ਤੁਸੀਂ, ਚਲੋ ਫਿਰ ਅੱਗੇ।
ਆ ਨਾ ਬੈਠੀ ਹੈ, ਬਣਾ ਲਾ, ਕੋਈ ਨਹੀਂ।
ਤੁਸੀਂ ਜਾਓ ਜਾਓ।
ਜਾ ਬਾਈ ਕਰ ਕੋਈ ਨਹੀਂ।
ਨਾ ਭਾਈ, ਬਹੁਤ ਹੀ ਸੋਹਣਾ ਘਰ ਹੈ। ਭੈਣੇ ਸਤਿ ਸ਼੍ਰੀ ਅਕਾਲ। ਇਹ ਭੈਣ ਆ ਭਾਈ ਜਿਨ੍ਹਾਂ ਨੇ ਆਪਾਂ ਨੂੰ ਚਾਹ ਪਾਣੀ ਬਣਾ ਕੇ ਖਵਾਇਆ, ਬਹੁਤ ਵਧੀਆ ਸੀ ਭੈਣੇ, ਬਹੁਤ ਸਵਾਦ ਸੀ, ਬਹੁਤ ਧੰਨਵਾਦ ਜੀ। ਠੀਕ ਹੈ ਸਰ।
ਇਹ ਕੌਣ ਹੈ? ਨਾਮ ਦੱਸੋ।
ਕੀ ਨਾਮ ਹੈ?
ਨਾਮ ਦੱਸ।
ਬਿੱਟੂ।
ਬਿੱਟੂ।
ਉਧਰ ਦੇਖ ਕੇ, ਉਧਰ ਦੇਖ ਕੇ।
ਬਿੱਟੂ।
ਬਿੱਟੂ।
ਛੋਟੇ ਜਿਹੇ ਮਕਾਨ 'ਚ ਸੀ ਅਸੀਂ।
ਤੁਹਾਡੀ ਫੋਟੋ ਹੈ।
ਇੱਥੇ ਰਹਿਣਾ।
ਪ੍ਰਧਾਨ ਸਾਹਿਬ ਨੂੰ ਕਦੋਂ ਦੇ ਉਡੀਕੀ ਜਾਂਦੇ ਹੈਗੇ। ਤੇ ਉਹ ਵੀਰੇ ਸਤਿ ਸ਼੍ਰੀ ਅਕਾਲ ਜੀ।
ਹਾਂ, ਉਹ ਹਾਂਜੀ, ਤੁਸੀਂ ਕਿੱਥੇ? ਇੱਥੇ ਲੋਕੇਸ਼ਨ ਰੁਕੀ ਹੈ। ਹਾਂਜੀ, ਹਾਂ
ਇੱਥੇ ਲੋਕੇਸ਼ਨ ਮੁੱਕ ਗਈ, ਫੋਨ ਮੁੜ ਕੇ ਕਰਿਆ ਨਹੀਂ, ਪਰ ਲੋਕੇਸ਼ਨ ਮੁੱਕ ਗਈ ਤਾਂ।
ਬਾਈ, ਉਹ ਇੱਕ ਮਿੰਟ ਰੁਕੀ,
ਆ ਜਾਓ ਫਿਰ ਬਾਈ ਬਣ ਕੇ, ਥੋੜਾ ਜਿਹਾ ਅੱਗੇ ਜਾਣਾ ਆਪਾਂ।
ਕਿੱਥੇ ਅੱਗੇ ਤੱਕ ਜਾਣਾ? ਤੁਸੀਂ ਦੇਖਣ ਆ ਰਹੇ ਦੇ ਪਿੱਛੇ?
ਹਾਂ।
ਬਾਈ ਇੱਥੇ ਰੁਕੀ, ਮੈਂ ਉਹਨੂੰ ਪਹਿਲੇ ਹਰਪਾਲ ਨੂੰ ਫੋਨ ਲਾਇਆ, ਉਹਨੇ ਚੱਕਿਆ ਹੀ ਨਹੀਂ ਗਾ, ਉਹਦਾ ਲੱਭੂ ਹੀ ਨਹੀਂ ਕਰਨਾ।
ਨਹੀਂ ਨਹੀਂ, ਤੈਨੂੰ ਹੀ ਲੈਣਾ, ਆ ਜਾ।
ਚਲੋ ਚਲੋ ਚਲੋ।
ਆ ਜਾਓ ਜੀ, ਆ ਜਾਓ। ਚਲਿਏ, ਚਲੋ ਹੁਣ ਇੰਨਾ ਖਾਦਾ ਪੀਤਾ ਹਜਮ ਵੀ ਕਰਨਾਗਾ।
ਹੋ ਜਾਣਾ ਹਜਮ।
ਚਲੇ ਗਏ ਨਾ, ਹਜਮ ਹੋ ਜਾਣਾ।
ਚੱਕੋ ਫਿਰ ਆਪਣੀਆਂ ਗੱਡੀਆਂ। ਠੀਕ ਹੈ ਮਾਤਾ ਜੀ, ਫਿਰ ਮਿਲਾਂਗੇ ਕਦੇ ਜੀ, ਬਹੁਤ ਧੰਨਵਾਦ। ਤੇ ਸਰਸੇ ਤੋਂ ਆਪਾਂ ਨੂੰ ਤੁਰਦਿਆਂ ਨੂੰ ਜੀ ਸਾਢੇ ਪੰਜ ਹੋ ਗਏ। ਬਾਈ ਗੁਰਬਰਾੜ ਵੀ ਕਦੋਂ ਦਾ ਇੰਤਜ਼ਾਰ ਕਰੀ ਜਾਂਦਾਗਾ, ਤੇ ਉਸ ਤੋਂ ਪਹਿਲਾਂ ਥੋੜਾ ਟਾਈਮ ਜਿਹੜਾ ਰੋੜੀ ਵੀ ਰੁਕਣਾਗਾ, ਭੈਣ ਆ ਗਈ ਆਪਣੀ ਉੱਥੇ, ਉੱਥੇ ਵੀ ਥੋੜਾ ਟਾਈਮ ਰੁਕਣਾਗਾ। ਤੇ ਬੜਾ ਪਿਆਰਾ ਪਰਿਵਾਰ ਸੀਗਾ ਜੀ। ਤੇ ਆਹ ਆਪਾਂ ਨੂੰ ਭਾਈ ਤੋਹਫੇ ਦਿੱਤੇ ਹੈਗੇ, ਜਿਹੜੇ ਆ ਕੋਟ ਪਾਏ ਹੋਏ ਹੈਗੇ, ਇਹਨਾਂ ਨੇ ਦਿੱਤੇ ਆ ਜੀ ਮੋਹ ਪ੍ਰੇਮ ਨਾਲ। ਚੱਲਦੇ ਆ ਜੀ ਹੁਣ ਆਪਾਂ ਸੂਰਤੀਏ ਵੱਲ। ਲਗਭਗ ਹੁਣ ਆਪਾਂ ਤੀਹ ਕਿਲੋਮੀਟਰ ਹੋਰ ਜਾਣਾਗਾ ਜੀ ਸੂਰਤੀਆ ਪਹੁੰਚਣ ਵਾਸਤੇ, ਤੇ ਮੂੰਹ ਹਨੇਰਾ ਜਿਹਾ ਹੋਣ ਲੱਗ ਗਿਆ। ਚਲੋ ਕੋਈ ਨਹੀਂ ਜੀ, ਹੌਲੀ ਹੌਲੀ ਪਹੁੰਚ ਜਾਂਗੇ, ਜੇ ਟਾਈਮ ਨਾਲ ਪਹੁੰਚਿਆ ਜਾਂਦਾ ਤਾਂ ਵਧੀਆ ਗੱਲ ਹੁੰਦੀ। ਤੇ ਗੱਲ ਆਪਾਂ ਨੂੰ ਇਦਾਂ ਜੀ, ਆਪਾਂ ਨੂੰ ਇਦਾਂ ਸੀਗਾ ਵੀ ਲੁਧਿਆਣੇ ਪਟਿਆਲੇ ਕਣੀ ਤਾਂ ਆਪਣੇ ਨਾਲ ਵਧੀਆ ਭੈਣ ਭਾਈ ਹਨਾ, ਸਾਰੇ ਪਰਿਵਾਰ ਜਿਹੜੇ ਚੈਨਲ ਰਾਹੀਂ ਜੁੜੇ ਹੋਏ ਹੈਗੇ ਹਨਾ, ਤੇ ਵੀ ਉਧਰ ਆਪਾਂ ਨੂੰ ਤਾਂ ਦੇਖਦੇ ਹੈਗੇ, ਤੇ ਇੱਧਰ ਨਹੀਂ ਪਤਾ ਸੀਗਾ ਜੀ, ਇੱਧਰ ਸਰਸੇ ਕਣੀ ਹਰਿਆਣੇ ਕਣੀ ਵੀ ਇੱਧਰ ਵੀ ਜਿਹੜੇ ਆਪਣੇ ਭੈਣ ਭਾਈ ਹੈਗੇ ਆਪਾਂ ਨੂੰ ਦੇਖਦੇ ਹੈਗੇ।
ਹੋਰ ਬਾਈ ਕਿੱਦਾਂ, ਕਿੱਥੇ ਜਾ ਰਹੇ ਹੋ?
ਠੀਕ ਹੈ ਬਾਈ ਜੀ, ਵਧੀਆ, ਤੁਸੀਂ ਸੁਣਾਓ? ਪੰਜਾਬ ਜਾ ਰਹੇ ਆ ਬਾਈ,
ਕਿੱਥੇ ਪਹਿਲੇ ਬਾਈ?
ਪੰਜਾਬ ਤੋਂ ਕੰਨਿਆ ਕੁਮਾਰੀ ਗਏ ਸੀਗੇ ਜੀ, ਤੇ ਹੁਣ ਕੰਨਿਆ ਕੁਮਾਰੀ ਤੋਂ ਵਾਪਸ ਆਏ ਆ।
ਹੁਣ ਠੀਕ ਹੋ?
ਹਾਂਜੀ ਬਿਲਕੁਲ ਜੀ, ਬਸ ਸੇਵਾ ਪਾਣੀ ਆ, ਤੁਸੀਂ ਹਾਲ ਚਾਲ ਪੁੱਛ ਲਿਆ ਜੀ।
ਹੋਰ ਕੋਈ ਸੇਵਾ ਪਾਣੀ ਬਾਈ? ਦੱਸੋ ਵੀਰੇ।
ਨਹੀਂ ਨਹੀਂ ਵੀਰੇ, ਧੰਨਵਾਦ ਜੀ ਬਹੁਤ ਬਹੁਤ। ਕੀ ਨਾਮ ਆ ਵੀਰ ਦਾ?
ਬਾਈ ਅਮਿਤ।
ਅਮਿਤ। ਠੀਕ ਹੈ ਵੀਰੇ, ਠੀਕ ਹੈ।
ਰੁਕ ਜਾਓ।
ਹਾਂਜੀ, ਨਹੀਂ ਨਹੀਂ ਕੁਛ ਨਹੀਂ ਚਾਹੀਦਾ ਵੀਰੇ, ਉਹ ਮੈਂ ਕਿਹਾ ਵੀਰੇ ਕੁਛ ਨਹੀਂ ਚਾਹੀਦਾ, ਤੁਸੀਂ ਹਾਲ ਚਾਲ ਪੁੱਛ ਲਿਆ ਨਾ, ਇਹੀ ਬਹੁਤ ਹੈ।
ਅਰੇ ਲੈ ਲਓ, ਲੈ ਲਓ ਵੀਰੇ। ਕੋਈ ਗੱਲ
ਆਪਣੇ ਮਾਈਆਂ ਨੂੰ।
ਅਰੇ ਬਾਈ ਲੈ ਚੱਕ ਯਾਰ, ਜਿੰਨੇ ਮਰਜ਼ੀ ਚੱਕ।
ਉਹ ਨਹੀਂ ਨਹੀਂ ਵੀਰੇ, ਮੈਂ ਕਿਹਾ ਕੁਛ ਨਹੀਂ ਚਾਹੀਦਾ ਵੀਰੇ, ਕੁਛ
ਅਰੇ ਚੱਕ ਵੀਰੇ, ਅਰੇ ਅਰੇ ਬਾਈ ਚੱਕ ਚੱਕ ਚੱਕ, ਅਰੇ ਪ੍ਰੇਮ ਪਿਆਰੀ ਹੈ ਯਾਰ ਆਪਣਾ। ਚੱਕੋ ਵੀਰੇ।
ਬਾਈ ਹੁਣ
ਅਰੇ ਬਾਈ ਯਾਰ ਆਪਣਾ ਹੀ ਬਾਈ ਵਾਸਤੇ ਵੀ ਚੱਕ ਲੈ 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 ਲੈ।
ਇੱਕ ਇੱਕ ਦੇ ਦੋ, ਇੱਕ ਇੱਕ ਨਹੀਂ ਆਪ, ਨਹੀਂ ਨਹੀਂ ਖੁਦ ਨਹੀਂ ਨਹੀਂ ਖੁਦ ਆਪਣੇ ਆਪ ਇੱਕ ਦੇ ਦੋ ਬਸ।
ਅਰੇ ਬਾਈ ਲੈ ਲਓ ਤੁਸੀਂ। ਲੈ ਬਾਈ ਤੁਸੀਂ ਚੱਕ ਲਓ ਯਾਰ।
ਕੀ ਚੀਜ਼ ਹੈ? ਅਨਾਰ।
ਹੋਰ ਬਾਈ ਖਾਓ ਜਾਂਦੇ ਆ।
ਇਹ ਕੈਸੇ ਖਾਏਂਗੇ?
ਨਿਸ਼ੂ ਭਾਈ ਨਵਾਂ ਟਾਇਰ ਲਿਆ ਗਾ ਅੱਜ ਉੱਥੋਂ, ਤੇ ਨਾਲ ਟੂਪ ਖਰਾਬ ਸੀ, ਆਪਣੇ ਆਪ ਹੀ ਇੱਕ।
ਆਹ ਦੇਖ, ਇਹਨੂੰ ਕਹਿੰਦੇ ਚਲਾਣ ਦਾ ਤਰੀਕਾ।
ਲੋ ਬਾਈ ਹੋਰ ਦਵਾਂ, ਇੱਕ ਨਾਲ ਕੀ ਬਣਨਾ
ਨਹੀਂ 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 ਨਹੀਂ,
ਹੁਣ ਫਿਰ ਚਾਹ
ਯਾਰ।
ਬਾਹ ਬਹੁਤ।
ਪਾਣੀ ਕਿੱਥੇ ਪਈ ਹੈ ਤੈਨੂੰ?
ਅਨਾਰ ਅਨਾਰ ਐ ਲਈਦਾ।
ਹਾਂਜੀ, ਹੋਰ ਭਰਾ ਠੀਕ ਹੋ ਬਾਈ?
ਚਾਹ ਕਿੱਥੇ ਪਈ ਹੈ ਭਰਾ? ਵਧੀਆ ਵਧੀਆ ਯਾਰ।
ਵਧੀਆ।
ਭਾਈ ਕਹਿੰਦਾ ਪਿੱਛੋਂ, ਕਹਿੰਦਾ ਨੀਸ਼ੂ ਹੈ, ਕਹਿੰਦਾ ਮਾੜਾ ਮਾੜਾ ਪਹਿਚਾਨਿਆ।
ਮੈਂ ਉਹ ਤੇ ਮੈਂ ਕਿਹਾ ਯਾਰ ਭਾਈ ਇਹ ਨਿਸ਼ੂ ਹੈ।
ਅੱਛਾ, ਇਹ ਭਰਾ ਜਾਣਦੇ ਆਪਾਂ ਨੂੰ, ਠੀਕ ਹੈ ਠੀਕ ਹੈ,
ਹਾਂ, ਬਹੁਤ ਵਾਰ ਦੇਖਿਆ।
ਬਲੌਗ ਚ ਤੇਰੇ ਤੇ ਐਡ ਚੱਲ।
ਬਹੁਤ ਨਹੀਂ ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ।
ਕਹਿੰਦੇ ਵਿੱਚ ਘਰ ਤੂੰ ਚਲਾ ਗਿਆ ਸੀ, ਤੇਰਾ ਰਿਸ਼ਤਾ ਸੀਗਾ।
ਤੇ ਮੈਂ ਕਿਹਾ ਵੀ
ਹਾਂ
ਮੈਂ ਕਿਹਾ
ਨਿਸ਼ੂ ਭਾਈ, ਕਹਿੰਦਾ ਹਾਂ।
ਹਾਂ,
ਮੈਂ ਕਿਹਾ ਜੋ ਸਾਗੇ ਮੈਂ ਚਿਹਰੇ ਤੋਂ ਥੋੜਾ ਜਿਹਾ ਪਛਾਣਿਆ, ਮੈਂ ਲਾਇ ਤਾਂ ਹੋਈ ਹੈ ਯਾਰ।
ਮੈਂ ਹੁਣੇ ਗੱਲ ਕਰਦਾ ਹੁੰਦਾ ਸੀ ਨਾ, ਮੈਂ ਕਿਹਾ ਲੁਧਿਆਣੇ ਪਟਿਆਲੇ ਕਣੀ ਤਾਂ ਚਲੋ ਵਧੀਆ ਪਰਿਵਾਰ ਜੁੜੇ ਹੋਏ ਆ, ਤੇ ਇੱਧਰ ਸਰਸੇ ਕਣੀ ਆਏ ਹੈਗੇ, ਤੇ ਐ ਨਹੀਂ ਸੀਗਾ ਵੀ ਕੋਈ ਜਾਣਦਾਗਾ। ਉਹ ਪਿੱਛੇ ਵੀ ਪਰਿਵਾਰ ਕੋਲੇ ਮਿਲ ਕੇ ਆਏ, ਵਾਹਵਾ ਟਾਈਮ ਬੈਠੇ ਰਹੇ, ਤੁਸੀਂ ਹੁਣ ਮਿਲ ਗਏ ਹਨਾ, ਚਲੋ ਵਧੀਆ ਸਾਰਿਆਂ ਨੇ।
ਵਧੀਆ ਯਾਰ।
ਹੋਰ ਬਾਈ ਦੱਸੋ।
ਆ ਮੈਂ ਕਿਹਾ ਬਾਈ ਮਨ ਖੁਸ਼ ਹੋ ਗਿਆ। ਆ ਦੇਖੋ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ ਹੈ, ਲੱਖਾਂ ਤੋਂ ਘੱਟ ਨਹੀਂ ਬਾਈ।
ਇਹ ਮੁੰਡਾ ਦੂਜੇ ਤੋਂ
ਚਲਿਏ ਜੀ, ਆਪਾਂ ਹੁਣ ਸੂਰਤੀਏ ਪਹੁੰਚਣਾ ਜੀ। ਹਾਂ, ਮਾਫ ਕਰਿਓ ਥੋੜਾ ਜਿਹਾ, ਤੀਹ ਪੈਂਤੀ ਕਿਲੋਮੀਟਰ ਪਿਆਗਾ।
ਅੱਛਾ ਹਾਂ ਹਾਂ ਠੀਕ।
ਉੱਥੇ ਰਹਿਣਗੇ ਤੇ ਨੇੜੋਂ ਕੱਢ ਦੇਂਗੇ ਇਧਰੋਂ।
ਹਾਂ ਹੈ,
ਪਨਿਆਰੀ ਤੋਂ ਸਿੱਧਾ ਨਿਕਲ ਜੀ, ਨੇੜੇ ਪਊਗਾ।
ਅੱਛਾ ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ। ਤੇ ਆਪਣੀ ਇਹ ਭੈਣ ਦਾ ਘਰ ਹੈਗਾ, ਰੋੜੀ ਖੜੇ ਆਂਗੇ। ਥੋੜਾ ਜਿਹਾ ਦੇਰੀ ਹੋ ਗਈ, ਮਾਫੀ ਕਰਿਓ, ਮਾਫੀ ਚਾਹੁੰਦੇ ਆ ਜੀ। ਪਿੱਛੇ ਉਹ ਭੈਣੇ ਉੱਥੇ ਰੁਕ ਗਏ ਸੀਗੇ ਆਪਣੇ ਸਰਸੇ।
ਕੋਈ ਗੱਲ ਨਹੀਂ।
ਉੱਥੇ ਪਰਿਵਾਰ ਕੋਲੇ। ਸਾਰੇ ਚੜ੍ਹਦੀ ਕਲਾ ਚ?
ਸਾਰੇ ਵਧੀਆ ਚੜ੍ਹਦੀ, ਤੁਸੀਂ ਸਾਰੇ ਚੜ੍ਹਦੀ ਕਲਾ?
ਹਾਂਜੀ ਹਾਂਜੀ, ਅਸੀਂ ਤਾਂ ਜਮਾਂ ਚੜ੍ਹਦੀ ਕਲਾ ਚ ਭੈਣੇ।
ਵਧੀਆ ਰਿਹਾ ਤੁਹਾਡਾ ਸਫ਼ਰ?
ਆ ਯਾਰ ਬਾਲ ਵਧੀਆ ਵਧੀਆ,
ਬਹੁਤ ਸੋਹਣਾ ਰਿਹਾ, ਸੁੱਖ ਦਮਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਹੀਂ ਬਿੱਟੂ।
ਲੈ ਸੰਦੀਪ।
ਚਲੋ ਚਲੋ।
ਮੈਂ ਟਾਇਰ ਪਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾ ਸੰਦੀਪ।
ਭਾਈ ਕਹਿੰਦੇ ਦੇ
ਪਾ ਦੇ ਪੁੱਤ, ਇੱਧਰ ਮੈਂ ਪਾਉਣਾ ਕਹਿੰਦਾ।
ਲੈ ਲੈ।
ਪਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੰਮ ਪਹਿਲੇ ਸੋਚਦਾ ਜਿਹੜੇ ਕਢਾਉਣੇ।
ਪਹਿਲਾਂ ਪਹਿਲਾਂ ਤਾਂ ਸਤਾਰਾਂ ਦਿਨਾਂ ਤੋਂ ਹੋਰੇ ਸੀ। ਗੱਡੀਆਂ ਦੇ ਦਿੰਦੇ ਨੇ ਬਾਬੇ ਆਪਦੇ ਜਿਹੜੇ ਥੋੜੇ ਜਿਹੇ ਸੇਵਾ ਸੇਵਾਦਾਰ ਆ, ਗੱਡੀਆਂ ਦੇ ਦਿੰਦੇ ਨੇ ਵੀ ਘੁੰਮ ਫਿਰ ਆਓ, ਦੇਖੋ ਗੁਰੂ ਘਰ ਦਰਸੇ ਪਾਇਓ ਸਾਰੇ।
ਤੂੰ ਫਟੇ ਸ਼ੁਰੂ ਲੈ ਭਾਈ ਜੀ ਆਇਆਂ ਨੂੰ। ਤੇ ਸੋਹਣਾ ਸਫ਼ਰ ਕਰਕੇ ਨੌਜਵਾਨ ਅੱਠ ਮਹੀਨਿਆਂ ਦੇ ਸਫ਼ਰ ਤੋਂ ਬਾਅਦ ਆਪਣਾ ਆਲ ਇੰਡੀਆ ਸਫ਼ਰ ਤੈਅ ਕਰਕੇ ਆਪਣੇ ਪਿੰਡ ਪਹੁੰਚੇ ਤੇ ਜੀ ਆਇਆਂ ਨੂੰ ਆਖਦੇ ਆ ਬਾਈ ਸਾਰਿਆਂ ਨੂੰ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਆ ਤੇਰਾ।
ਉਹ ਦੰਡਵਤ ਪ੍ਰਣਾਮ ਜੀ, ਦੰਡਵਤ ਪ੍ਰਣਾਮ। ਇਹ ਸਾਡੇ ਉਸਤਾਦ ਜੀ ਨੇ ਜੀ।
ਸਫ਼ਰ ਇਹਨਾਂ ਨਾਲ ਸ਼ੁਰੂ ਹੋਇਆ,
ਇਹਨਾਂ ਨਾਲ ਹੀ ਸ਼ੁਰੂ ਹੋਇਆ ਸੀਗਾ, ਖਤਮ ਵੀ ਇਹਨਾਂ ਕੋਲੇ ਆ ਕੇ ਕਰਿਆ ਸੀ।
ਉਹ ਵਾਹ, ਹੈ ਜੀ ਤਾਂ ਤੁਸੀਂ ਕੱਲ ਨੂੰ ਪਹੁੰਚਣਾ ਪਿੰਡ।
ਤਾੜੀਆਂ ਚਲਾ ਦਿਆ ਕਰੋ ਵਿੱਚ ਦੀ।
ਤਾੜੀਆਂ
ਤਾੜੀਆਂ ਨਹੀਂ ਮੁੱਕਣੀਆਂ ਚਾਹੀਦੀਆਂ।
ਉਹ ਦੋ ਚਾਰ ਭੰਗੜੇ ਦੇ ਸਟੈਪ ਵੀ ਮਾਰਦੇ ਆ।
ਲੈ ਬਈ, ਤੇ ਉੱਗੀ ਸੰਗਤ ਨੇ ਤੁਹਾਡਾ ਸਵਾਗਤ ਕਰਿਆ।
ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ, ਲੇਟ ਹੋ ਗਏ ਸਾਰਿਆਂ ਤੋਂ ਕਿਉਂਕਿ ਆਪਾਂ
ਨਹੀਂ ਲੇਟ ਵਾਲੀ ਤਾਂ ਕੋਈ ਗੱਲ ਨਹੀਂ ਹੈ, ਨੌਜਵਾਨ ਇਦੋਂ ਵੀ ਲੇਟ ਬੈਠਣਗੇ ਜਿੱਥੇ।
ਰੋੜੀ ਰੁਕੇ ਸੀਗੇ।
ਅੱਛਾ।
ਆਪਣੀ ਭੈਣ ਆ ਗਈ ਉੱਥੇ।
ਹਾਂ,
ਉੱਥੇ ਬੈਠੇ ਰਹੇ।
ਅਸੀਂ ਰਾਤ ਨੂੰ ਨਿਕਲਦੇ ਹਾਂ, ਤੁਹਾਨੂੰ ਸੱਚਾਈ ਦੱਸ ਤਾਂ ਪਤਾ ਹੀ ਹੈ, ਸਾਡੇ ਬਾਰੇ ਪਤਾ ਤਾਂ ਹੈ।
ਹਾਂ, ਸਮਝਾਇਆ ਤਾਂ ਸੀ ਪਰ ਸਮਝੇ ਨਹੀਂ।
ਕਈ ਵਾਰੀ ਰਾਤ ਹੀ ਆਉਂਦੇ ਹਾਂ। ਉਹ ਫਿਰ ਸਾਡੀ ਅੱਖਾਂ ਬ੍ਰਾਈਟ ਹੋ ਜਾਂਦੀਆਂ ਰਾਤ ਨੂੰ, ਉੱਲੂ ਵਰਗੀ।
ਹਾਂ, ਅੱਖਾਂ ਤਾਂ ਉੱਥੇ ਹੀ ਬ੍ਰਾਈਟ ਹੋਈਆਂ ਸੀ, ਸਾਈਕਲ ਸਿੱਟ ਕੇ ਭੱਜਿਆ ਸੀਗਾ।
ਜਦੋਂ ਜਦੋਂ ਸ਼ੇਰ ਦਿਖਿਆ ਸੀਗਾ।
ਹਾਂ।
ਕਿਵੇਂ ਰਿਹਾ ਬਾਈ ਸਫ਼ਰ ਤੁਹਾਡਾ?
ਬਾਈ ਬਹੁਤ ਵਧੀਆ,
ਸਫ਼ਰ ਬਹੁਤ ਵਧੀਆ ਜੀ।
ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ।
ਖੈਰ ਬਾਈ, ਇਹੋ ਜਿਹੇ ਸਫ਼ਰਾਂ 'ਚ ਵੇਲਾ ਕਵੇਲਾ ਬਈ ਹੁੰਦਾ ਰਹਿੰਦਾ ਗਾ, ਤੇ ਖਾਸ ਕਰਕੇ ਜਦੋਂ ਸਫ਼ਰ ਨੇੜੇ ਤੇ ਹੋਵੇ ਉਦੋਂ ਬਹੁਤ ਸਾਰੇ ਆਪਣੇ ਹਰਿਆਣਾ, ਪੰਜਾਬ, ਰਾਜਸਥਾਨ ਜਿਵੇਂ ਇੱਧਰਲਾ ਅ, ਕੰਮ ਗਿਆ ਏਰੀਆ ਸਾਰਾ, ਤੇ ਜਿੰਨੇ ਵੀਰ ਉਹ ਆਪਣੇ ਚੈਨਲਾਂ ਨਾਲ ਜਾਂ ਪੇਜਾਂ ਨਾਲ ਜੁੜੇ ਹੁੰਦੇ ਆ, ਉਹ ਸਾਰੇ ਦੇਖਦੇ ਹੁੰਦੇ ਆ, ਫਿਰ ਸਾਰਿਆਂ ਨੂੰ ਮਿਲਣ ਦੀ ਤਾਂਘ ਹੁੰਦੀ ਆ। ਤਾਂ ਕਰਕੇ ਇਹ ਤੁਰੇ ਦਾ ਟਾਈਮ ਨਾਲ ਹੀ ਸੀ। ਅੱਜ ਦਾ ਇਹਨਾਂ ਦਾ ਸੌ ਕਿਲੋਮੀਟਰ ਦਾ ਸਫ਼ਰ ਸੀ, ਹਨਾ?
ਹਾਂਜੀ, ਆਪਾਂ ਇੱਥੇ ਤਾਂ ਪਹੁੰਚ ਤਾਂ ਜਲਦੀ ਗਏ ਸੀ ਪਿੱਛੇ ਸ਼ਹਿਰ ਚੋਂ।
ਇੱਕ ਸੌ ਚਾਰ ਸੀ ਬਸ।
ਹਾਂ, ਤੇ ਇੰਨੇ ਸਫ਼ਰ 'ਚ ਫਿਰ ਕਈ ਥਾਂ ਮੈਨੂੰ ਪਤਾ ਇਹ ਖੜਦੇ ਖੜਾਉਂਦੇ ਆਏ ਤੇ ਬਹੁਤ ਸਾਰੇ ਅ, ਮਿੱਤਰ ਬੇਲੀ ਮਿਲਣ ਵਾਲੇ ਹੁੰਦੇ ਆ, ਤਾਂ ਕਰਕੇ ਨਾ ਅੱਜ ਭਾਈ ਥੋੜਾ ਜਿਹਾ ਲੇਟ ਪਹੁੰਚਿਆ, ਦੇਰ ਆਏ ਦਰੁਸਤ ਆਏ। ਜੀ ਆਇਆਂ ਨੂੰ ਭਾਈ।
ਧੰਨਵਾਦ ਜੀ, ਧੰਨਵਾਦ ਜੀ ਬਾਈ ਜੀ।
ਧੰਨਵਾਦ। ਚੱਲੀਏ।
ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਸਾਡੇ ਵਾਸਤੇ
ਸੰਗਤ ਬੰਨੀ ਕੈਮਰਾ ਘੁਮਾ ਦਿਓ ਮਾੜਾ ਜਿਹਾ, ਸਾਰੀ ਸੰਗਤ ਭਾਈ ਹੁਮ ਹੁਮਾ ਕੇ ਇੰਤਜ਼ਾਰ ਕਰੀ ਜਾਂਦੀ।
ਤਾਂ ਡਰ ਇਹ ਸੀਗਾ ਕਿਤੇ ਸੋਟਾ ਲੈ ਕੇ ਨਾ ਖੜੇ ਹੋਏ।
ਵੀ ਕੋਈ ਟਾਈਮ ਹੋਣ ਦਾ,
ਇਹ ਕੋਈ ਟਾਈਮ ਹੈ? ਚਲੋ ਚਲੋ ਮੁੜ ਦਿਓ ਟਾਈਮ
ਲੇਹ ਲਦਾਖ ਗਿਆ ਸੀ, ਕਹਿੰਦਾ ਕੋਈ ਥੋੜਾ ਚੱਕੀ ਆਉਂਦਾ, ਕਿਤੇ ਥੋੜਾ ਚੱਕੀ ਬੈਠੇ ਹੋ ਅੱਗੇ।
ਉਹ ਫਿਰ ਟਾਈਮ ਗੁਜ਼ਾਰਨਾ ਪੈਂਦਾ, ਉਹ ਫਿਰ ਹਨੇਰੇ ਜਿਹੇ ਹੋਏ, ਮੈਂ ਕਿਹਾ ਬੈਠ ਜਾਂਦੇ ਆ, ਹੁਣ ਦੇਖੀ ਹੋਊ ਇਹ ਤੋਂ ਬਾਅਦ ਤਾਂ। ਤੇ ਚਲੋ ਭਾਈ ਕੱਟ ਦਿਓ ਫਿਰ, ਹੁਣ ਤੁਰਦੇ ਆ ਘਰਾਂ ਨੂੰ। ਕੋਈ ਗੱਲਬਾਤ ਸੁਣਾਉਣੀ ਆ ਤਾਂ ਸੁਣਾ ਸਕਦੇ ਹੋ ਮਿੱਤਰੋ। ਕਿਵੇਂ ਰਿਹਾ ਅੱਜ ਦਾ ਸਫ਼ਰ?
ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ।
ਸਾਰਾ ਸਫ਼ਰ?
ਸਾਰਾ ਸਫ਼ਰ
ਸਾਰਾ ਸਫ਼ਰ ਬਹੁਤ ਵਧੀਆ ਰਿਹਾ ਜੀ।
ਕੱਲ ਰਾਤ ਦਾ ਸਫ਼ਰ ਔਖਾ ਰਿਹਾ।
ਕਿਉਂ?
ਠੰਡ
ਠੰਡ ਲੱਗੀ।
ਕੱਲ ਕਾਫੀ ਰਾਹ ਸੁੰਨਾ ਫੜ ਲਿਆ ਸੀ, ਉਹ ਤਾਂ ਚੱਲਦੇ ਹੀ ਰਹਿੰਦੇ।
ਰਾਹ ਸੁੰਨਾ ਫੜ ਲਿਆ
ਅੱਜ ਵੀ ਤਾਂ ਹੀ ਤੁਹਾਨੂੰ ਕਿਹਾ ਸੀ ਮੈਂ ਚਾਰ ਕਿਲੋਮੀਟਰ ਦਾ ਫਾਸਲਾ ਪਊਗਾ, ਤੁਸੀਂ ਮੇਨ ਰੋਡ ਹੀ ਆ ਜਾਇਓ, ਵੀ ਬੜਾ ਚੰਗਾ ਨਹੀਂ ਕੋਈ ਛੋਟਾ ਰੋਡ ਜਾਏ ਇਸ ਵੇਲੇ ਜੀ।
ਹਾਂ, ਉਹ ਫਿਰ ਅੱਜ ਵੀ ਫੜ ਲਿਆ ਸੀ, ਪਰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆ ਗਏ।
ਲੋਟ ਆ ਭਾਈ। ਅਹ ਧੰਨਵਾਦ ਸਾਰੇ ਮਿੱਤਰਾਂ ਦਾ ਜਿਨ੍ਹਾਂ ਨੇ ਭਾਈ ਇੰਤਜ਼ਾਰ ਕਰਿਆ ਤੇ ਕੈਮਰਾਮੈਨਾਂ ਦਾ ਖਾਸ ਕਰਕੇ।
ਸਾਰਿਆਂ ਨੂੰ ਮਾਫੀ ਵੀ ਹੈ ਜੀ ਸਾਡੇ ਵੱਲੋਂ।
ਨਹੀਂ, ਮਾਫੀ ਵਾਲ ਤਾਂ ਕੀ ਗੱਲ
ਮਾਫੀ ਦੇਤੀ ਸਾਰਿਆਂ ਨੂੰ?
ਅੱਜ ਮੰਗ ਲੈਣੇ ਦੁਬਾਰਾ ਲੈ।
ਠੀਕ ਹੈ, ਚਲੋ ਕੱਟ ਦਿਓ ਬਈ।
ਕੋਈ ਵਧੀਆ ਸੈਂਡ ਕਰ ਲੈਣਗੇ ਨਾ।
ਆਏ ਨਹੀਂ ਆਪੋ।
ਚਲੋ ਚਲੋ ਜੀ।
ਕੈਮਰਾ ਮੇਰਾ ਚੱਲੂਗਾ, ਆਵਾਜ਼ ਤੁਹਾਡੀ ਆਏਗੀ।
ਚਲੋ ਬਾਈ ਮੁੰਡੇ ਚਲੋ। ਇਹ ਆ ਗਏ ਭਾਈ ਆਪਾਂ ਬਾਈ ਗੁਰਬਰਾੜ ਕੇ ਘਰੇ। ਪਸ਼ੂਆਂ ਨੂੰ ਪੱਲੀਆਂ ਪਾਈਆਂ ਪਈਆਂ ਨੇ।
ਚਾਹ ਹੀ ਗਰਮ ਹੋ ਗਈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕਰੀ ਰਹਿੰਦੇ ਬੇਬੇ?
ਹਾਂ, ਜਿਉਂਦਾ ਰਹਿ ਪੁੱਤ, ਵੱਡੀ ਉਮਰ ਹੋਵੇ।
ਤੁਹਾਡੇ ਪੈਰੀ ਪੈ ਗਈ।
ਵਧਾਈਆਂ, ਦੋ ਵਧਾਈਆਂ ਤੈਨੂੰ।
ਦੋ ਵਧਾਈਆਂ ਲੀਸ਼ੂ, ਦੋ ਵਧਾਈਆਂ।
ਦੋ ਕਿਹੜੀਆਂ? ਦੋ ਕਿਹੜੀਆਂ?
ਇਹਨਾਂ ਦੀ ਵੀ ਹੋਈ ਦੂਰੀ, ਇਹਨਾਂ ਦੀ ਵੀ ਹੋਈ ਦੂਰੀ। ਇੱਕ ਤਾਂ ਪਿੱਛੇ ਰਹਿ ਗਿਆ ਮੇਰੇ ਪੁੱਤ ਤਾਂ ਹਜੇ। ਬਾਹਲੇ ਚਿਰ ਦੇ ਤੇ ਦੇਖੀ ਜਾਂਦੇ ਆ, ਇੱਥੇ ਖੜੇ ਥੱਕ ਗਏ। ਜਵਾਕ ਆਖਣੋਂ ਤਾਂ ਆਉਂਦੇ ਨਹੀਂ ਹੈ।
ਠੀਕ ਹੋ ਜੀ?
ਵੱਡੀ ਉਮਰ ਹੋਵੇ।
ਠੀਕ ਹੋ ਜੀ?
ਵਧੀਆ, ਠੀਕ ਠਾਕ ਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ।
ਵਧੀਆ, ਬਹੁਤ ਵੱਡੀ ਟੂਰ ਕਰਿਆ ਏ ਮੇਰੇ ਪੁੱਤ। ਧੰਨਵਾਦ ਤੁਹਾਡੇ ਮਾਮਾ ਨੇ ਜਿਨ੍ਹਾਂ ਨੇ ਤੁਹਾਨੂੰ ਜੰਮ ਦਿੱਤਾ ਦੇਖ ਹੈ ਨਾ।
ਸਤਿ ਸ਼੍ਰੀ ਅਕਾਲ।
ਕਾਲੇ ਪਾਣੀ ਸਾਨੂੰ ਵੀ ਦਿਖਾਤੇ ਭਾਈ ਤੇ ਕੰਨਿਆ ਕੁਮਾਰੀ ਸਾਰੇ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ? ਠੀਕ ਹੋ?
ਦੇਖੋ ਚੂਚਾ ਜਾ।
ਬਿੱਟੂ ਬਿੱਟੂ ਕਰਦਾ ਇਹ ਤੜਕੇ ਦਾ।
ਹੈਲੋ, ਸਤਿ ਸ੍ਰੀ ਅਕਾਲ। ਠੀਕ ਹੋ?
ਕਹਿੰਦਾ ਜੋ ਕੌਣ ਹੈ ਇਹ?
ਠੀਕ ਹੋ?
ਕੌਣ ਹੈ ਇਹ?
ਬਾਹਲੇ ਜਿੱਦ ਦੀ ਕੀ ਜਾਂਦੇ।
ਬਿੱਟੂ।
ਸਤਿ ਸ੍ਰੀ ਅਕਾਲ ਬੁਲਾ ਪੁੱਤ ਇੱਧਰ।
ਇਧਰ ਇਹ ਸੰਦੀਪ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ, ਸਾਰੇ ਬਲੌਗ ਦੇਖਣ ਵਾਲਿਆਂ ਨੂੰ ਬਲ- ਆਪ ਸਵਾਗਤ ਕਰਦੇ ਸਾਰਿਆਂ ਦਾ।
ਸਵਾਗਤ ਕਰਦੇ ਸਾਰਿਆਂ ਦਾ।
ਕਰਦੇ ਕਰਦੇ ਇਹਦੇ ਜਾਣ ਦਾ ਸਵਾਗਤ ਤਾਂ ਕਰੂਗਾ ਇਹ।
ਕਰਦੇ। ਬੋਲਦੇ ਬੋਲਦੇ ਬੋਲਦੇ।
ਸਵਾਗਤ ਕਰਦੇ ਆ ਸਾਰਿਆਂ ਦਾ।
ਮਾਈਆਂ ਭਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿੰਡ ਸੂਰਤੀਏ ਤੋਂ।
ਸਵਾਗਤ ਕਰੋ ਜੀ ਆਇਆਂ ਨੂੰ ਆਖਦੇ ਆ, ਕਹਿੰਦੇ ਤੁਹਾਨੂੰ ਸਾਰਿਆਂ
ਜੀ ਆਇਆਂ ਨੂੰ ਆਖਦੇ।
ਕਹਦੇ ਕਹਦੇ ਪੁੱਤ।
ਕੈਮਰੇ
ਵਾਲੇ ਹੋ ਗਏ, ਵਾਲੇ
ਕੈਮਰੇ ਵਾਲੇ ਹੋ
ਸੰਗ ਮੰਨ ਗਏ।
ਬੰਦੇ ਵਾਲੇ ਹੋ ਗਏ।
ਹੋਰ ਭੈਣ ਤਕੜੀ ਸੀ ਭਾਈ ਆਪਣੀ, ਤੁਸੀਂ ਮਿਲ ਕੇ।
ਹਾਂਜੀ ਹਾਂਜੀ।
ਸਵਾਗਤ ਬੜਾ ਘੁੰਮਿਆ ਇਹਨਾਂ ਨੂੰ ਤਾਂ ਪਤਾ।
ਅੱਛਾ।
ਹਿਮਾਚਲ, ਕੰਨਿਆ ਕੁਮਾਰੀ, ਕਿਧਰੇ ਚੈਕਿੰਗ ਕਰਿਆ, ਲਿਫਟਾਂ ਲੈ ਲਿਆ, ਘੁੰਮਿਆ ਕਿਧਰੇ।
ਵਾਲੇ ਪਾਸੇ ਜਾ ਆਇਆ।
ਬਾਲੇ ਪਾਸੇ ਹੱਥ ਮਾਰਿਆ ਆ।
ਉਹ ਮੈਂ ਤਾਂ ਜਾਇਆ, ਮੈਂ ਵਿੱਚ ਘਰ ਤੁਹਾਨੂੰ ਪਤਾ ਹੀ ਹੈ।
ਹਾਂ, ਸਾਨੂੰ ਤਾਂ ਪਤਾ ਹੀ ਹੈ।
ਅੰਦਰੂਨੀ ਕੰਮ ਸੀਗਾ।
ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਹੀ ਪਤਾ ਹੈਗਾ।
ਅੰਦਰੂਨੀ ਕੰਮ ਸੀਗਾ।
ਹੁਣ ਤਾਂ ਸਾਰਿਆਂ ਨੂੰ ਪਤਾ।
ਮਾਤਾ ਨਹੀਂ ਬੋਲੀ ਜਦੋਂ ਜਾ ਕੇ ਮਿਲਿਆ।
ਮਾਤਾ ਵੀ ਘੱਟ ਹੀ ਬੋਲਦੇ ਆ।
ਇੱਕ ਚਾਂਦ।
ਹੋਰ ਮਾਤਾ ਹੋਰੇ ਕਹਿੰਦੇ ਭਾਈ ਤੁਸੀਂ ਲਾਂਬਾ ਦਿਓ ਮਾੜਾ ਮੋਟਾ, ਕਹਿੰਦੇ ਵੀ ਅਹ, ਬੁਲਾਉਣਾ ਸੀਗਾ ਤੇ ਮੈਂ ਕਿਹਾ ਚੱਲ ਸੰਗਦਾ ਹੁੰਦਾ ਕੋਈ ਹਨਾ ਜਮਾ ਐ। ਪਹਿਲੀ ਵਾਰ ਤਾਂ ਮਾਤਾ ਹੋਰੇ ਵੀ ਨਹੀਂ ਬੋਲਦੇ ਹੁੰਦੇ ਸੀਗੇ ਜਮਾ।
ਉਹ ਹੌਲੀ ਹੌਲੀ ਕੰਫਰਟੇਬਲ ਹੋ ਜਾਂਦਾ।
ਹਾਂ, ਬਸ ਹੌਲੀ ਹੌਲੀ ਹੁਣ ਤਾਂ ਚੱਲ ਐ ਸੰਗਦੇ ਜੀ
ਹੁਣ ਹਾਜ਼ਰੀਆਂ ਲਵਾ ਦਿੰਦੇ ਆ।
ਮੈਂ ਵੀ ਘਰੇ ਗਿਆ ਸੀ। ਮੈਂ ਗੁਰਪ੍ਰੀਤ ਬਈ, ਮੈਂ ਵੀ ਘਰੇ ਗਿਆ ਸੀਗਾ ਤੇ ਆਪਣੇ ਜਿਵੇਂ ਪਤਾ ਹੀ ਹੈ ਕਿ ਫੋਨਾਂ ਮੂਹਰੇ ਤਾਂ ਕਦੇ ਆਏ ਨਹੀਂ।
ਹੈਂ? ਹਾਂ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਜੈਦੀਪ ਸਿੰਘ, ਅੰਮ੍ਰਿਤਸਰ ਸਾਹਿਬ ਤੋਂ ਆ ਇਹ ਬੱਚਾ ਜੀ। ਤੇ ਬੱਚੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਭਾਈ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਇੱਕ ਆਹ ਹੋਰ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਦਿਲਜੋਤ ਕੌਰ ਤੇ ਇਹ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਆ ਜੀ ਬੱਚੀ, ਤੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਭਾਈ, ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੇ। ਇੱਕ ਆਹ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਅਮਨ ਸਿੱਧੂ ਤੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਭਰਾ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ। ਇੱਕ ਆਹ ਹੋਰ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਅਰਜੁਨ ਸਿੰਘ, ਇਹ ਬਾਈ ਇਟਲੀ ਤੋਂ ਆ ਜੀ ਤੇ ਇਹਨਾਂ ਬਾਈ ਨੂੰ ਵੀ ਬਹੁਤ ਬਹੁਤ ਭਾਈ ਜਨਮ ਦਿਨ ਦੀਆਂ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਇੱਕ ਆਹ ਹੋਰ ਭਰਾ ਹੈਗਾ ਜੀ, ਨਾਮ ਹੈਗਾ ਸਮੀਰ ਸਾਮੀਰ ਅਰੋੜਾ ਤੇ ਬਾਈ ਕਹਿੰਦਾ ਭਾਈ ਮੇਰੀ ਫੋਟੋ ਜ਼ਰੂਰ ਲਾਇਓ। ਇਹ ਬਾਈ ਨੇ ਆਪਾਂ ਨੂੰ ਕਾਫੀ ਫੋਨ ਕੀਤੇ ਭਾਈ, ਬਹੁਤ ਸਾਰੇ ਫੋਨ ਕੀਤੇ ਤੇ ਅੱਜ ਆਪਾਂ ਨੂੰ ਮਿਲਣਾ ਚਾਹੁੰਦੇ ਸੀਗੇ। ਇੱਥੋਂ ਪਿੱਛੇ ਝੰਡਾ ਸਰ ਇਹਦੇ ਕੋਲੇ ਸੀ, ਸਰਦੂਲਗੜ੍ਹ ਤੋਂ ਪਿੱਛੇ ਝੰਡਾ ਪਿੰਡ ਆਉਂਦਾ ਗਾ, ਉੱਥੋਂ ਸੀਗਾ ਜੀ ਇਹ ਬੱਚਾ।
ਤੇ ਬਾਈ ਕਹਿੰਦਾ ਮੇਰੀ ਭਾਈ ਫੋਟੋ ਜ਼ਰੂਰ ਲਾਇਓ, ਤੇ ਜ਼ਰੂਰ ਲਾਤੀ ਬਾਈ ਤੁਹਾਡੀ ਫੋਟੋ, ਮਾਫ ਕਰਿਓ ਹਨਾ। ਤੇ ਆਪਾਂ ਇੱਧਰ ਦੀ ਆਏ ਨਹੀਂ ਹੈਗੇ, ਹੋਰ ਪਾਸੇ ਦੀ ਪਤਾ ਨਹੀਂ ਪਿੰਡਾਂ ਪੁੰਡਾਂ ਵਿੱਚ ਦੀ ਕਿੱਧਰ ਦੀ ਜਿਹੜਾ ਸੂਰਤ ਕੇ ਆ ਕੇ ਰਹੇ ਅੱਜ ਦੀ ਰਾਤ। ਤੇ ਬਹੁਤ ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਫ਼ਰ ਕੱਲ੍ਹ ਨੂੰ ਆਪਣਾ ਥੋੜ੍ਹਾ ਹੀ ਹੋਊਗਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।